ਮੈਂਟਰਸ਼ਿਪ ਪ੍ਰੋਗਰਾਮ ਦੇ ਤਹਿਤ ਰਾਜਪੁਰਾ ਦਾ ਸਕੂਲ ਆਫ ਐਮਿਨੈਂਸ ਮਹਿੰਦਰ ਗਾਂਝਵੀ ਚਾਟ 2022 ਬੈਚ ਦੇ ਆਈਪੀਐਸ ਅਧਿਕਾਰੀ ਰਿਸ਼ਭ ਪੋਲਾ ਵੱਲੋਂ ਅੱਜ ਸਕੂਲ ਵਿੱਚ ਆ ਕੇ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਆਪਣੇ ਤਜਰਬੇ ਦੇ ਆਧਾਰ ਤੇ ਬੱਚਿਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ ਤੇ ਹਮੇਸ਼ਾ ਅੱਗੇ ਵਧਣ ਦੀ ਸੋਚ ਉੱਤੇ ਕੰਮ ਕਰਨ ਲਈ ਪ੍ਰੇਰਿਤ ਕੀਤਾ ਹੈ ਸਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਾਡੇ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਨੇ ਚੀਜ਼ ਸੋਚੀ ਕਿਉਂਕਿ ਸਰ ਇਹ ਸਾਡੇ ਬੱਚਿਆਂ ਲਈ ਇੱਕ ਆਈਡੀਅਲ ਇੱਕ ਰੋਲ ਮਾਡਲ ਬਣਨਗੇ ਮਤਲਬ ਕੋਈ ਪਤਾ ਨਹੀਂ ਬੱਚੇ ਨੂੰ ਕਿਸ ਉਮਰ 'ਚ ਕਿਹੜੀ ਚੀਜ਼ ਇਹ ਜੀ ਕਲਿੱਕ ਕਰ ਜਾਏ ਤੇ ਕੋਈ ਪਰਸਨੈਲਿਟੀ ਉਹਨੂੰ ਇੰਨੀ ਇੰਪ੍ਰੈਸ ਕਰ ਜਾਂਦੀ ਹੈ ਕਿ ਉਹਦਾ ਰੋਲ ਮਾਡਲ ਬਣ ਜਾਂਦਾ ਹੈ ਕੋਈ ਉਹਦਾ ਲਾਈਫ ਦਾ ਮਕਸਦ ਬਣ ਜਾਂਦਾ ਹੈ ਕਿ ਮੈਂ ਵੀ ਇੱਥੇ ਤੱਕ ਪਹੁੰਚਣਾ ਹੈ ਮੈਂ ਵੀ ਇਹ ਪੋਜੀਸ਼ਨ ਹਾਸਲ ਕਰਨੀ ਹੈ ਤੇ ਜਿਹਨੇ ਵਧੀਆ ਤਰੀਕੇ ਨਾਲ ਸਰਨੇਚ ਇੰਟਰੈਕਟ ਕੀਤਾ ਬੱਚਿਆਂ ਦੇ ਨਾਲ ਉਹਨਾਂ ਦੇ ਲੈਵਲ ਤੇ ਆ ਕੇ ਤੇ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ ਉਹਨਾਂ ਦੀ ਕੁਐਰੀਜ਼ ਤੇ ਬੱਚਾ ਨੂੰ ਇਹ ਵਾਕਈ ਇੰਪ੍ਰੈਸ ਕਰੇਗੀ ਮੇਰੇ ਕੀ ਅੱਜ ਨੂੰ ਵੀ 10 ਸਾਲਾਂ ਜਾਈ ਹੈ ਜਿਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਪਰਸਨੈਟੀਜ਼ ਨੂੰ ਸਕੂਲ ਦੇ ਵਿੱਚ ਆਉਣ ਦਾ ਸੱਦਾ ਮੰਨਤ ਕਰੋਂਗੇ ਜੀ ਹਾਂ ਜੀ ਆਣਗੇ ਜੀ ਸਾਡੇ ਵੱਲੋਂ ਤਾਂ मोस्ट ਇਨਵਾਈਟਡ ਸਰ ਕਿਉਂਕਿ ਇਹ ਜੀ ਪਰਸਨੈਟੀਜ਼ ਜੇ ਇਹ ਮੰਚ ਤੇ ਬੱਚਿਆਂ ਦੇ ਨਾਲ ਰੂਬਰੂ ਹੋਣਗੇ ਆ ਇਹ ਬੱਚਿਆਂ ਨੂੰ ਬਹੁਤ ਅੱਗੇ ਵਧਣ ਦੀ ਇਨਸਪਾਇਰ ਕਰਨਗੇ ਬਿਲਕੁਲ ਮੈਂ ਹੋਰ ਸ਼ਿਪ ਸਕੂਲ ਦੇ ਦਿੱਤੀ ਜਾ ਉਸ ਬਾਰੇ ਜਾਣਕਾਰੀ ਦਿਓ ਔਰ ਉਸ ਕੋ ਪਹਿਲਾਂ ਤੁਹਾਡਾ ਰਾਂਝਣਾ ਬਹੁਤ ਬਹੁਤ ਸਵਾਗਤ ਹੈ ਸਰ ਪੀਸ ਪੀਸ ਬਣੀ ਰਹੇ ਔਰ ਇਹ 언ਰੇਵਲ ਗਾਈਡੈਂਸ ਆਫ ਸੀਐਮ ਪੰਜਾਬ ਦੇ ਅੰਡਰ এডੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਢਿਆ ਜਿਦੇ ਵਿੱਚ ਕੀ ਮੈਂਟਰਸ਼ਿਪ ਪ੍ਰੋਗਰਾਮ ਇੱਕ ਸਟੈਬਲਿਸ਼ ਕੀਤਾ ਹੈ ਤਾਂ ਕਿ ਵੇਰੀਅਸ ਆਫਿਸਰਸ ਇਨ देयर ओन ਕਪੈਸਿਟੀਆਂ ਆਈਐਸ ਆਫਿਸਰਸ ਹੋ ਗਏ ਆਈਪੀਐਸ ਆਫਿਸਰਸ ਦੀ ਇੱਕ ਲਿਸ ਸਰਕੂਲੇਟ ਹੋਈ ਹੈ ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ ਨਾਟ ਔਨ ਦੀ ਐਡਮਿਨਿਸਟ੍ਰੇਟਿਵ ਗਰਾਉਂਡ ਬਟ ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ ਪ੍ਰਿੰਸੀਪਲ ਮੈਮ ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਹਾਂ ਕਿ ਕਿਵੇਂ ਅਸੀਂ ਸਟੈਡਫਾਸਟ ਕਿਵੇਂ ਆਪਾਂ ਪੁਸ਼ ਕਰ ਸਕਦੇ ਹਾਂ ਜਿਹੜੇ ਵੀ ਇਨਫਰਾਸਟ੍ਰਕਚਰਲ ਨੀਡਸ ਹਨ ਜੋ ਵੀ ਰਿਕੁਆਇਰਮੈਂਟਸ ਆਫ ਦੀ ਸਕੂਲਿੰਗ ਹੈਗੀ ਹੈ ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਐ ਅਸੀਂ ਦੇਖ ਰਿਹਾ ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫੀਸਰ ਲੈਵਲ ਤੇ ਜਾ ਕੇ ਉਹ ਗਰਾਊਂਡ ਲੈਵਲ ਤੇ ਜਾ ਕੇ ਸਕੂਲ ਨੂੰ ਅਡਾਪਟ ਕਰਨ ਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇਨਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਤੇ ਆਪਣੇ ਬ੍ਰੇਨ ਡレイン ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ ਮਲਟੀਫੈਸੀਟੇਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲੇਤਾ ਹੈ ਤਾਂ ਕਿ ਕੋਨ ਨੂੰ ਮਲਟੀ ਡਾਈਮੈਨਸ਼ਨਲ ਆਊਟਲੁੱਕ ਮਿਲ ਸਕੇ ਸਕੂਲ ਦੇ ਵੱਲੋਂ ਉਹਨਾਂ ਨੂੰ ਰੀਅਲ ਗਰਾਉਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ through the directly through the administration and the personal efforts of the officers thanks <laughs> everything <laughs> <थीक स्टेप> <laughs> तो uh, हर एक ऑफिसर ਨੂੰ ਇੰਡੀਵਿਜੂਅਲੀ ਸਕੂਲ ਅਲੋਕੇਟ ਕੀਤਾ ਹੈਗਾ ਜਿਹਦੇ ਚ ਉਹ ਪਰਸਨਲ ਟੈਂਸ਼ਨ ਦੇਗਾ which i think is a very very very, very good step ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲੇਗਾ ਇੱਕ ਸੈਂਸ ਆਫ ਓਨਰਸ਼ਿਪ ਇੱਕ ਸੈਂਸ ਆਫ ਬਿਲੋਂਗਿੰਗਨੈਸ ਦਾ ਕਨਸੈਪਟ ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ ਤਾਂ ਕਿ ਹਰ ਇੱਕ ਗਵਰਨਮੈਂਟ ਅਫੀਸ਼ਰ ਕਿੰਨੀ ਵੀ ਪੋਜੀਸ਼ਨ ਤੇ ਹੈ ਮੇਟ ਵੀ ਤੇ ਆਇਸ ਲੈਵਲ ਆਫਿਸਰਸ ਜਿਨ੍ਹਾਂ ਦੇ ਵਿੱਚ ਕੀ ਡੀਸੀ ਲੈਵਲ ਹੋ ਗਿਆ ਐਸਐਸਪੀ ਲੈਵਲ ਦੇ ਆਫਿਸਰਸ ਵੀ ਹੈ ਇਸ ਲਿਸਟ ਦੇ ਵਿੱਚ ਤਾਂ ਜਦੋਂ ਉਹ ਓਨਰਸ਼ਿਪ ਪਲਾਨਗੇ ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ ਵਿਦ 올 देयर ویئر ਵਿਦ 올 ਜਿਹੜੀ ਵੀ ਉਹਨਾਂ ਦੇ ਮਾਈਟ ਉਹਨਾਂ ਦਾ ਥਰੂ देयर ਅਫੀਸ਼ੀਅਲ ਕਪੈਸਿਟੀਆਂ ਹੈ ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਇੱਕ ਨੈਕਸਟ ਲੈਵਲ ਤੇ ਜਾਣ ਲਈ ਇਟ ਵਿਲ ਬੀ ਅ ਗ੍ਰੇਟ ਹੈਲਪ ਚਾਹ ਤੁਸੀਂ ਕੀ ਫੋਕਸ ਕਰਦੇ ਹੋ ਬੱਚਿਆਂ ਨੂੰ ਬਹੁਤ ਵੈਰੀ ਵਿਕਰਿੰਗਰ ਆਪਣਾ ਗੋਲ ਜਿਹੜਾ ਹੈਗਾ ਉਹਦੇ ਵਾਸਤੇ ਧਿਆਨ ਰੱਖਣਾ ਚਾਹੀਦਾ ਜੀ ਨੇ ਬਿਲਕੁਲ ਜੀ ਇੱਕ ਬੇਸ ਪ੍ਰੋਵਾਈਡ ਕਰਦਾ ਜੀ ਜਿਹੜਾ ਆਪਾਂ ਛੋਟੀ ਕਲਾਸਿਸ ਦੇ ਵਿੱਚ ਹੁੰਦੇ ਆ ਇੱਕ ਬੇਸ ਪ੍ਰੋਵਾਈਡ ਕਰਦਾ ਆਪਾਂ ਜਿਸ ਜੋ ਚੀਜ਼ ਦੇਖਦੇ ਆ ਜਦੋਂ ਬੰਦਾ ਛੋਟਾ ਹੁੰਦਾ ਜਦੋਂ ਬੱਚਾ ਛੋਟਾ ਹੁੰਦਾ ਤਾਂ ਉਸ ਉਹ ਵਿਜ਼ੂਅਲ ਇਟਸ ਨਾਲ ਸਿੱਖਦਾ ਚੀਜ਼ਾਂ ਨੂੰ ਦੇਖ ਕੇ ਜ਼ਿਆਦਾ ਡੀਸਾਈਫਰ ਕਰਦਾ ਚੀਜ਼ਾਂ ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ ਉਸ ਚੀਜ਼ ਨੂੰ ਉਹ ਗ੍ਰੈਸਪ ਕਰਕੇ ਬੈਟਰ ਲਰਨ ਕਰਦੇ ਆਂ ਤੋ ਗਵਰਨਮੈਂਟ ਦਾ ਵੀ ਕੇ ਇਨੀਸ਼ੀਏਟਿਵ ਹੈ ਕਿ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਪ੍ਰਿੰਸੀਪਲ ਮੈਮ ਆਫਿਸਰਸ ਨਾਲ ਇੰਟਰੈਕਟ ਕਰਾਨਗੇ ਜਦੋਂ ਉਹ ਬੱਚਿਆਂ ਨੂੰ ਦੇਖਾਏਗਾ ਕਿ ਇਹ ਸਾਡੇ ਰੇਂਜ ਤੋਂ ਬਾਹਰ ਨਹੀਂ ਅਸੀਂ ਵੀ ਜਾ ਸਕਦੇ ਹਾਂ ਅਸੀਂ ਵੀ ਕੁਝ ਬਣ ਸਕਦੇ ਹਾਂ ਫੌਜ ਦੇ ਵਿੱਚ ਵੱਡੇ ਆਫਿਸਰਸ ਬਣ ਸਕਦੇ ਹਾਂ ਗਵਰਨਮੈਂਟ 'ਚ ਬਣ ਸਕਦੇ ਹਾਂ ਆਪਣਾ ਸਾਥ ਦੇ ਸਕਦੇ ਹਾਂ ਤਾਂ ਉਹ ਹੈਲਪ ਕਰਦਾ ਹੈ ਏਵਰੀ ਵੌਇਸ ਆਫ ਲਾਈਫ ਦੇ ਵਿੱਚ ਉਹਨਾਂ ਨੂੰ ਜਾਣਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਇੰਟਰੈਕਸ਼ਨ ਵਿਦ ਚਿਲड्रन ਸਕੂਲ ਮੀ ਬੀਇੰਗ ਫਰੋਮ ਪੰਜਾਬ ਇਟਸੈਲਫ ਮੇਰਾ ਆਪਣਾ ਇੱਕ ਆਈਕਿਊ ਇਨਸੇ ਇੱਕ ਨਿਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ ਆਪਣੇ ਧਰਤੀ ਲਈ ਕੁਝ ਕਰਾਂ ਮਿੱਟੀ ਦਾ ਕਰ ਜੀ ਨੂੰ ਕਹਿੰਦੇ ਆ ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸਿਗਾ ਇਹਦੇ ਵੱਲ ਫੋਕਸ ਸੀ ਇੱਕ ਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ ਆਪਣੇ ਏਰੀਆ ਦੇ ਆਪਣੇ ਪੰਜਾਬ ਦੇ ਲਈ ਕੀ ਹੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ ਤਾਂ ਉਸੇ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਹੈ ਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ ਹੈ ਸਰ ਜੀ ਇਸ ਤਰ੍ਹਾਂ ਤੁਸੀਂ ਅੱਜ ਇੱਥੇ ਸਕੂਲ ਜਾਈ ਹੋ ਇਸ ਤੋਂ ਪਹਿਲਾਂ ਕਿਸੇ ਹੋਰ ਸਕੂਲ ਦੇ ਵਿੱਚ ਵੀ ਡੈਕਟਰ ਜਣ ਗਏ ਆ ਸਰ ਦੇਖੋ ਹੋਰ ਸਕੂਲ ਦੇ ਵਿੱਚ ਵੈਸੇ ਤਾਂ ਗਏ ਆ ਬਟ ਇਹ ਜਿਹੜੀ ਅਪਰੋਚ ਹੈ ਫਰਸਟ ਟਾਈਮ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੈ ਉਹਦੇ ਤਹਿਤ ਇਹੀ ਸਕੂਲ ਜਿਹੜਾ ਮੈਨੂੰ ਅਲੋਕੇਟ ਹੋਇਆ ਗਾ ਸਰ ਜੀ ਜਿਹੜਾ ਬੱਚਿਆਂ ਦਾ ਅਜਿਹੇ ਸਵਿਅਤ ਤੋਂ ਲੈ ਕੇ ਹੁਣ ਤੱਕ ਦਾ ਡਿਸਪਲਿਨ ਹੈਗਾ ਜੀ ਨਾ ਲਾਈਵਟ ਸੇ ਸਾਰੇ ਬੈਠੇ ਰਹੇ ਮਤਲਬ एवरीवन ਧੁੱਪ ਹੈਗੀ ਇੱਥੇ ਤੇ ਬੱਚੇ ਬੈਠੇ ਪ੍ਰੋਪਰਲੀ ਕੋਈ ਹਿਲਜੁਲ ਨਹੀਂ ਕੋਈ ਗੱਲਾਂ ਬਾਤਾਂ ਨਹੀਂ ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ ਤੇ ਇਹ ਸ਼ੋਅ ਕਰਦਾ ਹੈ ਕਿ ਆਪਣੇ ਪੰਜਾਬ ਦੇ ਬੱਚਿਆਂ ਚ ਕਿੰਨੀ ਡੈਡੀਕੇਸ਼ਨ ਹੈ ਕਿੰਨੇ ਰਿਜ਼ੋਲਵ ਹੈ ਕਿੰਨਰ ਰੈਜ਼ੀਲੀਅੰਸ ਹੈ ਬਟ ਇਹਨਾਂ ਨੂੰ ਤਰਾਸ਼ਣਾ ਸਾਡੀ ਜ਼ਿੰਮੇਵਾਰੀ ਹੈ ਜਿਵੇਂ ਪਹਿਲਾਂ ਮੇਰੇ ਸਰ